ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣੀਆਂ ਬਾਟਮਾਂ ਲੈ ਕੇ ਆਏ ਜੀ, ਜੋ ਕਿ ਆਪਾਂ ਕਿਸੇ ਵੀ ਸ਼ਰਟ ਨਾਲ ਵਾਈਟ ਕਲਰ ਦੀ ਬਾਟਮਾਂ ਰੈਡੀ ਕਰ ਸਕਦੇ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਸਾਰੇ ਡਿਜ਼ਾਈਨ, ਫੈਬਰਿਕ ਡਿਟੇਲ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਆਪਾਂ ਜਿਹੜਾ ਅੱਜ 6 ਡਿਜ਼ਾਈਨ ਲੈ ਕੇ ਆਏ। ਫਸਟ ਡਿਜ਼ਾਈਨ ਆ ਜਿਹੜਾ ਇਹ ਵਾਲਾ ਤੁਸੀਂ ਦੇਖ ਰਹੇ ਹੋਵੋਗੇ। ਬਾਕੀ ਮੈਂ ਸਾਰੇ ਡਿਜ਼ਾਈਨ ਪ੍ਰੋਪਰ ਦਿਖਾਵਾਂਗੀ ਜੀ। ਬਹੁਤ ਹੀ ਸੋਹਣਾ, ਇਹਦੇ ਉੱਤੇ ਦੇਖੋ ਤੁਸੀਂ Organza ਦਾ ਪੈਚ ਲਗਾ ਕੇ ਜਿਹੜਾ ਵਰਕ ਹੋਇਆ ਹੋਇਆ ਹੈਗਾ। ਪਿਓਰ ਕਾਟਨ ਦਾ ਸਟੱਫ ਹੈਗਾ। ਸਾਰਿਆਂ ਦੇ ਡਿਜ਼ਾਈਨ ਜਿਹੜੇ ਨੇ ਅਲੱਗ-ਅਲੱਗ ਨੇ। ਇਹਨਾਂ ਦਾ ਜਿਹੜਾ ਪ੍ਰਾਈਜ਼ ਹੈਗਾ ਜੀ 350 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜਿਹੜਾ ਇਹਦਾ ਪ੍ਰਾਈਜ਼ ਹੈਗਾ। ਇਹਨੂੰ ਤੁਸੀਂ ਬਾਟਮ 2 ਮੀਟਰ ਦੀ ਵੀ ਲੈ ਸਕਦੇ ਹੋ, ਅਗਰ ਕੋਈ 2.5 ਮੀਟਰ ਦੀ ਲੈਣਾ ਚਾਹੁੰਦਾ 2.5 ਮੀਟਰ ਦੀ ਬਾਟਮ ਵੀ ਲੈ ਸਕਦੇ ਹੋ। ਇਹਦੇ ਵਿੱਚ ਫਸਟ ਡਿਜ਼ਾਈਨ ਆ ਜਿਹੜਾ ਇਹ ਵਾਲਾ ਆ ਗਿਆ ਜੀ। ਇੱਕ ਆਪਾਂ ਨੇ ਇਹਦੇ ਵਿੱਚ ਹੋਰ ਡਿਜ਼ਾਈਨ ਲੈ ਕੇ ਆਏ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਹੈਗੀ ਜਲਦੀ ਹੀ। ਸੈਕਿੰਡ ਡਿਜ਼ਾਈਨ ਆ ਜਿਹੜਾ ਇਹਦੇ ਵਿੱਚ ਇਹ ਹੈਗਾ। ਇਹਨਾਂ ਸਾਰੇ ਡਿਜ਼ਾਈਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਹੈਗਾ। ਆਲਮੋਸਟ ਹੈਗੇ ਸਾਰੇ ਸੇਮ ਹੀ ਨੇ, ਬਟ ਥੋੜ੍ਹਾ ਬਹੁਤਾ ਫਲਾਵਰਾਂ ਦਾ ਵਰਕ ਦਾ ਥੋੜ੍ਹਾ ਜਿਹਾ ਫਰਕ ਆ। ਕੱਪੜਾ ਜਿਹੜਾ ਸਟੱਫ ਆ ਸਾਰਿਆਂ ਦਾ ਸੇਮ ਆ ਐਂਡ ਜਿਹੜਾ ਪ੍ਰਾਈਜ਼ ਆ ਉਹ ਵੀ ਸਾਰਿਆਂ ਦਾ ਸੇਮ ਹੈਗਾ। ਇਹਨੂੰ ਆਪਾਂ ਕਿਸੇ ਵੀ ਕਲਰ ਦੀ ਸ਼ਰਟ ਦੇ ਨਾਲ, ਲਾਈਕ ਕਾਟਨ ਦੀ ਜਿਹੜੇ ਸ਼ਰਟਾਂ ਆਉਂਦੀਆਂ ਨੇਗੀਆਂ, ਉਹਦੇ ਨਾਲ ਆਪਾਂ ਇਹਨੂੰ ਜਿਹੜੀ ਬਾਟਮ ਵੀ ਬਣਾ ਸਕਦੇ ਹਾਂ। ਪਲਾਜੋ ਬਣਾਉਣਾ ਤੁਸੀਂ ਪਲਾਜੋ ਵੀ ਬਣਾ ਸਕਦੇ ਹੋਗੇ। ਇਹ ਆਪਣੇ ਕੋਲ ਸਾਰੇ ਸੂਟ ਆ ਜਿਹੜੇ ਬਾਟਮ ਦਾ ਫੈਬਰਿਕ ਆ ਅਵੇਲੇਬਲ ਹੈਗਾ ਜੀ, ਰੈਡੀ ਟੂ ਡਿਸਪੈਚ ਆ। ਜਿਨ੍ਹਾਂ ਨੇ ਵੀ ਬੁਕਿੰਗ ਕਰਨੀ ਹੋਊਗੀ ਆਪਣਾ ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਸੈਂਡ ਕਰ ਸਕਦੇ ਹੋਗੇ। ਮੇਰੇ 9855462231 ਵਾਲੇ ਨੰਬਰ ਤੁਸੀਂ ਮੈਨੂੰ ਸਕਰੀਨਸ਼ਾਟ ਜਿਹੜਾ ਭੇਜ ਸਕਦੇ ਹੋ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਜੀ। ਇਹਦੇ ਵਿੱਚ ਆਪਣੇ ਕੋਲੇ 6 ਡਿਜ਼ਾਈਨ ਆਏ ਹੋਏ ਨੇ। ਸੈਕਿੰਡ ਤੇ ਫਸਟ ਡਿਜ਼ਾਈਨ ਆ ਜਿਹੜਾ ਇਹ ਵਾਲਾ ਸੀਗਾ। ਲਾਈਕ ਜਿੱਦਾਂ ਇਹ ਵਾਲੀ ਸ਼ਰਟ ਆ ਗਈ, ਇਹ ਵਾਲੀ ਸ਼ਰਟ ਦੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਇਹ ਸ਼ਰਟ ਬਣਾ ਲਈ, ਇਹ ਮੈਂ ਤੁਹਾਨੂੰ ਇੱਕ ਜਸਟ ਵੈਸੇ ਹੀ ਦਿਖਾਇਆ ਹੈਗਾ। ਸ਼ਰਟ ਕੋਈ ਵੀ ਕਲਰ ਦੀ ਤੁਸੀਂ ਲਗਵਾ ਸਕਦੇ ਹੋਗੇ, ਕੋਈ ਵੀ ਕਲਰ ਦੀ ਸ਼ਰਟ ਲਗਵਾ ਕੇ ਜਿਹੜਾ ਤੁਸੀਂ ਇਹਨੂੰ ਬਣਾ ਸਕਦੇ ਹੋਗੇ। ਜਿਵੇਂ ਹੁਣ ਇਹ ਵਾਲੀ ਸ਼ਰਟ ਆ ਗਈ, ਇਹ ਵਾਲੀ ਬਾਟਮ ਬਣਾ ਕੇ ਸ਼ਰਟ ਦੇ ਉੱਪਰ ਕੋਰਾਂ ਕੂਰਾਂ ਲਗਵਾ ਕੇ ਗਲੇ ਨੈਕ ਦੇ ਉੱਪਰ ਡਿਜ਼ਾਈਨਿੰਗ ਬਣਾ ਕੇ ਤੁਸੀਂ ਇਹਨੂੰ ਸਟਿਚ ਹੈ ਜਿਹੜਾ ਕਰਵਾ ਸਕਦੇ ਹੋਗੇ। ਇਹਦੇ ਵਿੱਚ ਥਰਡ ਜਿਹੜਾ ਡਿਜ਼ਾਈਨ ਆ ਗਿਆ ਆਪਣਾ, ਤੀਜਾ ਡਿਜ਼ਾਈਨ ਆ ਗਿਆ, ਇਹ ਵਾਲਾ ਆ ਗਿਆ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ ਜੀ। ਇਹਦੇ ਵੀ ਨੀਚੇ Organza ਦਾ ਪੈਚ ਲਗਾ ਕੇ ਜਿਹੜਾ ਸਾਰਾ ਵਰਕ ਹੋਇਆ ਹੋਇਆ। ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਵੀ ਦਿਖਾ ਦਿੰਦੀ ਹਾਂ, ਤੁਸੀਂ ਬਿਲਕੁਲ ਦੇਖ ਸਕਦੇ ਹੋ। ਨੀਚੇ ਜਿਹੜੀ ਇਹਦੇ ਬਾਟਮਾਂ ਦੇ ਨੀਚੇ ਕੱਟ ਵਰਕ ਹੋਇਆ ਹੋਇਆ ਜੀ। ਇਹਦੇ ਨਾਲ ਵੀ ਜਿੱਦਾਂ ਆਪਾਂ ਇਹ ਵਾਲੀ ਸ਼ਰਟ ਨਾਲ ਵੀ ਬਣਵਾ ਸਕਦੇ ਹਾਂ, ਸ਼ਰਟ ਕੋਈ ਵੀ ਲਗਵਾ ਸਕਦੇ ਹਾਂ ਰੈਂਡਮਲੀ। ਵੈਸੇ ਮੈਂ ਤੁਹਾਨੂੰ ਇੱਕ ਵਾਰ ਲਗਵਾ ਕੇ ਦਿਖਾਈ ਜਾਂਦੀ ਹਾਂ। ਅਗਰ ਕੋਈ ਮੇਰੀ ਭੈਣ ਬਿਨਾਂ ਬਾਟਮ, ਉਹ ਸੌਰੀ, ਬਿਨਾਂ ਸ਼ਰਟ ਦੇ ਫੈਬਰਿਕ ਤੋਂ ਇਕੱਲੀ ਬਾਟਮ ਲੈਣਾ ਚਾਹੁੰਦੇ ਨੇ, ਇਕੱਲੀ ਬਾਟਮ ਵੀ ਸਾਡੇ ਕੋਲੋਂ ਲੈ ਸਕਦੇ ਆ। ਆਪਾਂ ਇਕੱਲੀ ਬਾਟਮ ਵੀ ਜਿਹੜੀ ਹੈ ਡਿਸਪੈਚ ਕਰ ਦਾਂਗੇ ਜੀ। ਜਿੰਨੇ ਮਰਜ਼ੀ ਮਰਜ਼ੀ ਮੀਟਰ ਦਾ ਤੁਸੀਂ ਜਿਹੜਾ ਲੈ ਸਕਦੇ ਹੋ, ਚਾਹੇ ਕੋਈ 2 ਮੀਟਰ ਲਓ, 2.5 ਮੀਟਰ ਲਓ, ਮੀਟਰ ਲਓ, ਮੀਟਰਾਂ ਦੇ ਹਿਸਾਬ ਨਾਲ ਇਹ ਵਾਲਾ ਜਿਹੜਾ ਫੈਬਰਿਕ ਹੁੰਦਾ ਗਾ। ਸ਼ਿਪਿੰਗ ਚਾਰਜਿਸ ਜਿਹੜੇ ਹੋਣਗੇ ਐਕਸਟਰਾ ਹੋਣਗੇ।
ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਸੀਂ ਸ਼ਿਪ ਕਰਦੇ ਹੋ? ਹਾਂਜੀ, ਅਸੀਂ ਸ਼ਿਪ ਕਰਦੇ ਹਾਂ। ਤੁਸੀਂ ਕਿ ਪੰਜਾਬ 'ਚ, ਇੰਡੀਆ 'ਚ ਕਿਤੇ ਵੀ ਸ਼ਿਪ ਕਰਵਾ ਸਕਦੇ ਹੋ। ਅਗਰ ਤੁਸੀਂ ਬਾਹਰ ਵੀ ਕਰਵਾਉਣਾ ਚਾਹੁੰਦੇ ਹੋ, ਬਾਹਰ ਵੀ ਆਪਣਾ ਜਿਹੜਾ ਸ਼ਿਪ ਕਰਵਾ ਸਕਦੇ ਹੋਗੇ, ਕੋਰੀਅਰ ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਇੱਕ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਇਹ ਵਾਲੀਆਂ ਬੋਟਮਾਂ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਬੋਟਮ ਵਧੀਆ ਲੱਗੂਗੀ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜ਼ਰੂਰ ਸੈਂਡ ਕਰਿਓ ਜੀ। ਪ੍ਰਾਈਜ਼ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਤਾ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੱਧ ਤੋਂ ਵੱਧ ਸ਼ੇਅਰ ਕਰਕੇ ਵੀਡੀਓ ਨੂੰ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ, ਜੋ ਕਿ ਘਰ ਬੈਠ ਕੇ ਆਪਣਾ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਔਨਲਾਈਨ ਸ਼ੋਪਿੰਗ ਕਰਨਾ ਚਾਹੁੰਦੀਆਂ ਨੇ। ਉਹਨਾਂ ਭੈਣਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਪਹੁੰਚਾਇਆ ਕਰੋ ਜੀ। ਵੀਡੀਓ ਨੂੰ ਫੁੱਲ ਦੇਖਣ ਲਈ thank you. Video ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਕਈ ਮੇਰੀਆਂ ਭੈਣਾਂ ਨਾ ਵੀਡੀਓ ਦੇਖ ਕੇ ਹੀ ਇਕੱਲੀ ਛੱਡ ਦਿੰਦੇ ਨੇ, ਸੋ ਵੀਡੀਓ ਦੇਖ ਕੇ ਨਾ ਛੱਡਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। Thank you ਜੀ ਵੀਡੀਓ ਫੁੱਲ ਦੇਖਣ ਲਈ।